ਨਲਪ ਜੀ ਦੇ ਖਿਰਦਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ ਜਿਹੜਾ ਇੱਕ ਅਲਰਟ ਸਿਸਟਮ ਸਾਡੇ ਇੱਥੇ ਜਾਰੀ ਕੀਤਾ ਜਾਣਾ ਜੇ ਤੁਹਾਡੇ ਫੋਨ ਦੇ ਉੱਤੇ ਕੋ ਮੈਸੇਜ ਆਉਂਦਾ ਹੈ ਇੱਕ ਅਲਾਰਮ ਦੇ ਨਾਲ ਤਾਂ ਉਹ ਇੱਕ ਐਮਰਜੈਂਸੀ ਅਲਰਟ ਆ ਉਹ ਤੁਹਾਨੂੰ ਦੇਖਣਾ ਪਊਗਾ ਕਿਉਂਕਿ ਜਿਹੜਾ ਨੈਸ਼ਨਲ ਪਬਲਿਕ ਅਲਰਟਿੰਗ ਸਿਸਟਮ ਆ ਸਾਡਾ ਐਨਪੀਏਐਸ ਆ ਉਹ ਟੈਸਟ ਰਨ ਕਰ ਰਿਹਾ ਆ ਟੈਲੀਵਿਜ਼ਨ ਦੇ ਉੱਤੇ ਰੇਡੀਓ ਦੇ ਉੱਤੇ ਤੇ ਕੋਈ ਵੀ ਜਿਹੜਾ ਕੰਪੈਟਿਬਲ ਵਾਇਰਲੈਸ ਡਿਵਾਈਸਸ ਆ ਦੇਸ਼ ਦੇ ਵਿੱਚ ਬਹੁਤੇ ਹਿੱਸੇ ਦੇ ਵਿੱਚ ਕੱਲ ਨੂੰ ਬੁੱਧਵਾਰ ਨੂੰ ਇਹਨਾਂ ਦਾ ਜਿਹੜਾ ਇੱਕ ਐਮਰਜੈਂਸੀ ਪ੍ਰਿਪੇਅਰਡਨੈਸ ਵੀਕਾ ਉਹਦੇ ਹਿੱਸੇ ਵਿੱਚ ਜੋ ਵੀ ਮਤਲਬ ਕੋ ਕੱਲ ਨੂੰ ਐਮਰਜੈਂਸੀ ਹੋ ਜਾਂਦੀ ਹੈ ਤੇ ਤੁਸੀਂ ਕਰਨਾ ਕੀ ਹੈ ਜਾਂ ਉਹਨੂੰ ਰਿਸਪੌਂਡ ਕਿਸ ਤਰੀਕੇ ਦੇ ਨਾਲ ਕਰਨਾ ਸਿਸਟਮ ਨੂੰ ਅਲਰਟ ਰੈਡੀ ਕਿਹਾ ਜਾ ਰਿਹਾ ਹੈ ਇਹ ਅਲਰਟ ਹੋਊਗਾ ਤੁਹਾਡੇ ਕੋਲ ਕ੍ਰਿਟੀਕਲ ਇਵੈਂਟਸ ਦੇ ਬਾਰੇ ਜਿੱਦਾਂ ਕੋ ਮਨ ਲੋਕਰ ਨੂੰ ਟੌਰਨੇਡੋ ਆ ਜਾਂਦਾ ਕਿਤੇ ਹੜ ਆ ਜਾਂਦੇ ਆ ਕਿਤੇ ਅੱਗ ਲੱਗ ਜਾਂਦੀ ਹੈ ਕੋਈ ਅੰਬਰ ਅਲਰਟਾ ਕੋਈ ਕੋਈ ਮਤਲਬ ਬਹੁਤ ਇਦਾਂ ਦੀ ਕੋਈ ਗੱਲਬਾਤ ਹੋ ਗਈ ਆ ਕਿ ਜਿਹਦੇ ਬਾਰੇ ਇਮੀਡੀਏਟਲੀ ਤੁਹਾਨੂੰ ਅਲਰਟ ਕੀਤਾ ਜਾਣਾ ਆ ਟੈਸਟ ਜਿਹੜਾ ਇਹ ਕੱਲ੍ਹ ਹੋਊਗਾ ਬਹੁਤੇ ਪ੍ਰੋਵਿੰਸਸ ਦੇ ਵਿੱਚ ਟੈਰੀਟਰੀਜ਼ ਦੇ ਵਿੱਚ ਅ ਅਨਟੇਰੀਓ ਤੋਂ ਬਿਨਾ ਜਿੱਥੇ ਇਹ ਟੈਸਟ 15 ਮਈ ਨੂੰ ਸਕੈਡਿਊਲ ਕੀਤਾ ਗਿਆ ਹੈ ਅਲਰਟ ਰੈਡੀ ਸਿਸਟਮ ਇੱਕ ਕ੍ਰਿਟੀਕਲ ਸਰਵਿਸ ਆ ਜਿਹੜੀ ਮਤਲਬ ਸਾਡੇ ਕੈਨੇਡੀਅਨਸ ਦੀ ਮਦਦ ਕਰਦੀ ਆ ਸੇਫ ਰੱਖਣ ਦੇ ਲਈ ਤੇ ਜਿਹਦੇ ਵਿੱਚ ਇਹਨੂੰ ਬਚਾਇਆ ਜਾ ਸਕਦਾ ਕਿਸੇ ਤਰ੍ਹਾਂ ਦੇ ਵੀ ਘਟਾ ਘਟਨਾ ਵੇਲੇ ਬਚਾ ਕੀਤਾ ਜਾ ਸਕਦਾ ਟੈਸਟਿੰਗ ਨਾਲ ਸਾਨੂੰ ਓਪਰਚੁਨਿਟੀ ਮਿਲਦੀ ਆ ਕਿ ਅਸੀਂ ਜਿਹੜਾ ਅਲਰਟ ਰੈਡੀ ਸਿਸਟਮ ਆ ਇਹਦੇ ਬਾਰੇ ਲੋਕਾਂ ਨੂੰ ਦਸੀਏ ਪਰ ਇਹ ਆ ਵੀ ਹੁਣ ਉਹ ਚੈੱਕ ਤੇ ਇਦਾਂ ਹੀ ਕੀਤਾ ਜਾ ਸਕਦਾ ਟੈਸਟ ਤੇ ਇਦਾਂ ਹੀ ਕੀਤਾ ਜਾ ਸਕਦਾ ਵੀ ਸਾਰਿਆਂ ਦੇ ਫੋਨ ਦੇ ਉੱਤੇ ਮੈਸੇਜ ਜਾਣ ਤੇ ਸਾਰਿਆਂ ਨੂੰ ਪਤਾ ਲੱਗੇ ਸੋ ਇਹ ਅੱਜ ਇਸ ਕਰਕੇ ਦੱਸਿਆ ਜਾ ਰਿਹਾ ਵੀ ਤੁਸੀਂ ਉਹਨੂੰ ਅਸਲੀ ਨਾ ਸਮਝ ਲਓ ਹਾਲਾਂਕਿ ਉਹਦੇ ਉੱਤੇ ਤੇ ਲਿਖਿਆ ਹੋਣਾ ਵੀ ਤੁਹਾਨੂੰ ਇਹ ਅਲਰਟ ਆ ਪਰ ਕੱਲ ਨੂੰ ਕੋਈ ਹੋਰ ਇਦਾਂ ਦੀ ਗੱਲਬਾਤ ਹੁੰਦੀ ਆ ਤੇ ਉਹਨੂੰ ਫਿਰ ਉਸ ਤਰੀਕੇ ਨਾਲ ਹੀ ਸਮਝਿਆ ਜਾਵੇ ਵੀ ਉਹ ਟੈਸਟ ਨਹੀਂ ਹੋਊਗਾ ਇਹ ਟੈਸਟ ਆ ਜਿਹੜਾ ਕੱਲ੍ਹ ਨੂੰ ਕੀਤਾ ਜਾ ਰਿਹਾ ਆ ਅ ਇਸ ਵੇਲੇ ਜਿਹੜਾ ਇਹ ਜਿਹੜਾ ਇੱਕ ਸਾਊਂਡ ਤੁਹਾਡੇ ਕੋਲ ਆਊਗੀ ਜਿਹੜੀ ਕੈਮਰਜੈਂਸੀ ਅਲਰਟ ਦੀ ਟੋਨ ਹੁੰਦੀ ਆ ਉਹਦੇ ਵਿੱਚ ਤੁਹਾਨੂੰ ਜਿਹੜੇ ਰੇਡੀਓ ਤੇ ਟੈਲੀਵਿਜ਼ਨ ਬ੍ਰਾਡਕਾਸਟਰਸ ਨੇ ਉਹ ਆਡੀਓ ਨੂੰ ਮਤਲਬ ਕਈ ਵਾਰੀ ਤੁਹਾਨੂੰ ਜਿਹੜਾ ਯੂਜ਼ ਕੀਤਾ ਜਾਂਦਾ ਆ ਉਹਦੇ ਵਿੱਚ ਤੇ ਹੁਣ ਜਿਹੜੀ ਅਨਾਉਂਸਮੈਂਟ ਜਿਹੜੀ ਸਾਡੇ ਮਿਨਿਸਟਰ ਆਫ ਐਮਰਜੈਂਸੀ ਪ੍ਰਿਪੇਅਰਡਨੈਸ ਨੇ ਹਰਜੀਤ ਸਿੰਘ ਸੱਜਣ ਉਹਨਾਂ ਨੇ ਇਹ ਅਨਾਉਂਸ ਕੀਤਾ ਆ ਕਿ ਇਹਦੇ ਵਿੱਚ ਜਿਹੜੀ ਪਬਲਿਕ ਸੇਫਟੀ ਕੈਨੇਡਾ ਆ ਉਹ ਟੈਸਟ ਕਰੂਗੀ ਆਪਣਾ ਪਬਲਿਕ ਅਲਰਟਿੰਗ ਕੈਪੇਬਿਲਟੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਲਬਰਟਾ ਦੇ ਵਿੱਚ ਸਸਕਾਚਵਨ ਦੇ ਵਿੱਚ ਕੁਵੈਕ ਦੇ ਵਿੱਚ ਨਿਊ ਬਰੰਸ਼ਵਿਕ ਦੇ ਵਿੱਚ ਨਿਊ ਫਾਉਨਲੈਂਡ ਤੇ ਲੈਬਰਾਡੋਰ ਦੇ ਵਿੱਚ ਨੂਨਾਵਟ ਤੇ ਇਹ ਕੋਹਾਂ ਦੇ ਵਿੱਚ ਜਿਹੜੇ ਕੈਨੇਡੀਅਨਸ ਨੇ ਮੈਨੀਟੋਬਾ ਦੇ ਵਿੱਚ ਦੇ ਨਾਰਥ-ਵੈਸਟ ਟੈਰਿਟਰੀਜ਼ ਦੇ ਵਿੱਚ ਨੋਵਾ ਸਕੋਸ਼ੀਆ ਦੇ ਵਿੱਚ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ ਉਹਨਾਂ ਨੂੰ ਟੈਕਸਟ ਮੈਸੇਜ ਆਊਗਾ ਉਹਨਾਂ ਦੇ ਪ੍ਰੋਵਿੰਸ ਜਾਂ ਜਿਹੜੀ ਟੈਰਿਟਰੀ ਆ ਉਥੋਂ ਸੋ ਜਿਹੜਾ ਇਹ ਟੂਲ ਆ ਇਹ ਜਿਹੜਾ ਐਸ ਵੇਲੇ ਸਾਡੇ ਕੋਲ ਪਹਿਲਾਂ ਇੱਕ ਪੂਰਾ ਸੂਰਾ ਅਲਰਟ ਸਿਸਟਮ ਪਿਆ ਆ ਉਹਨੂੰ ਕੰਪਲੀਮੈਂਟ ਕਰੂਗਾ ਉਹਦੇ ਨਾਲ ਕੰਮ ਕਰੂਗਾ ਸੋ ਇਹ ਜਿਹੜੀ ਅੱਜ ਹੁਣ ਜਿਹੜਾ ਜਿਹੜੀ ਜਿਹੜਾ ਇਹ ਜਿਹੜੀ ਨਵੰਬਰ ਦੇ ਵਿੱਚ ਤੇ ਫਿਰ ਮਈ ਦੇ ਵਿੱਚ ਲੋਕਲ ਟਾਈਮ ਜਿਹੜਾ 8 ਮਈ ਕੱਲ ਨੂੰ ਆ ਅਲਬਰਟਾ ਦਾ ਜਿਹੜਾ ਲੋਕਲ ਟਾਈਮ ਹੋਣਾ ਉੱਥੇ 11:55 ਬੀਸੀ ਦੇ ਵਿੱਚ ਆਪਣੇ 10:55 ਮਿੰਟ ਮੈਨੀਟੋਬਾ ਚ ਹੋਏ ਹੋਣੇ ਉਦੋਂ 1:55 ਨਿਊ ਬਰੰਜ਼ਵਿਕ ਤੇ ਵਿੱਚ 2:55 ਪੀਐਮ ਆ ਨਿਊ ਬਰੰਜ਼ਵਿਕ ਦੇ ਵਿੱਚ 2:55 ਨਾਰਥ-ਵੈਸਟ ਟਾਰਟਰੀਜ਼ ਦੇ ਵਿੱਚ 9:55 ਏਐਮ ਨੋਵਾ ਸਕੋਸ਼ੀਆ ਦੇ ਵਿੱਚ 1:55 ਪੀਐਮ ਨਿਊ ਫਾਉਂਡਲੈਂਡ ਲੈਬਰਾਟਰੀ ਦੇ ਵਿੱਚ 3:25 ਪੀਐਮ ਨੋਨਾਵਟ ਦੇ ਵਿੱਚ 1:55 ਪੀਐਮ অন্ਟਰੀਓ ਦੇ ਵਿੱਚ 2:55 ਪੀਐਮ ਇਹ 15 ਮਈ ਨੂੰ ਹੋਣਾ ਪ੍ਰਿੰਸ ਐਡਵਰਡ ਆਈਲੈਂਡ 12:55 ਮਿੰਟ ਪੀਐਮ ਕਵੈਕ ਦੇ ਵਿੱਚ 1:55 ਪੀਐਮ ਸਸਕਾਚਵਨ ਦੇ ਵਿੱਚ 11:55 ਏਐਮ ਤੇ ਯੂਕਾਨ ਦੇ ਵਿੱਚ 10:55 ਏਐਮ ਇਹਨਾਂ ਸਮਿਆਂ ਦੇ ਉੱਤੇ ਇਹ ਜਿਹੜਾ ਟੈਕਸਟ ਮੈਸੇਜ ਆ ਤੇ ਉਹਦੇ ਨਾਲ అలਾਰਮ ਆ ਤੁਹਾਡੇ ਫੋਨ ਦੇ ਉੱਤੇ ਆਏਗਾ ਪੁਲਿਸ ਵੈਨਕੂਵਰ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ ਇੱਕ ਸਟ੍ਰੇਂਜਰ ਜਿਨੇ ਬੱਚੇ ਨੂੰ ਆਪਣੇ ਵੱਲ ਅਟ੍ਰੈਕਟ ਕਰਨ ਦੀ ਕੋਸ਼ਿਸ਼ ਕੀਤੀ ਆ 11 ਸਾਲ ਦੀ ਇਹ ਬੱਚੀ ਆ ਈਸਟ ਵੈਨਕੂਵਰ ਦੇ ਵਿੱਚ ਇਹ ਘਟਨਾ ਵਾਪਰੀ ਆ ਵੀਕਐਂਡ ਦੇ ਉੱਤੇ ਕਈ ਵਾਰੀ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਕਿ ਜਿਹੜੇ ਸਟ੍ਰੇਂਜਰ ਨੇ ਉਹ ਕਈ ਵਾਰੀ ਅਟੈਕ ਕਰਦੇ ਆ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦੇ ਆ ਬੱਚਿਆਂ ਨੂੰ ਇਹਦੇ ਬਾਰੇ ਜਾਣਕਾਰੀ ਜ਼ਰੂਰ ਦੇਣੀ ਚਾਹੀਦੀ ਹੈ ਸਕੂਲਾਂ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਆ ਪਰ ਬੱਚਿਆਂ ਨੂੰ ਇਹਦੇ ਬਾਰੇ ਦੱਸਣਾ ਜ਼ਰੂਰ ਚਾਹੀਦਾ ਅਥਾਰਟੀ ਜਿਹੜੀਆਂ ਉਹਨਾਂ ਨੇ ਇਨਸੀਡੈਂਟ ਦੇਖਿਆ ਕਿ 6:40 ਮਿੰਟ ਤੇ ਐਤਵਾਰ ਸ਼ਾਮ ਦੀ ਇਹ ਘਟਨਾ ਹੈ ਕਿ ਇੱਕ ਬੱਚੀ ਜਿਹੜੀ ਤੁਰ ਰਹੀ ਸੀ ਆਪਣੇ ਘਰ ਤੋਂ ਗ੍ਰੇ ਪਾਰਕ ਆ ਉੱਥੇ ਜਿਹੜੀ ਗ੍ਰੇਸ ਪਾਰਕ ਵੱਲੋਂ ਈਸਟ 33rd ਐਵੇਨਿਊ ਤੇ ਸੇਟ ਕੈਦਰਿਨ ਸਟਰੀਟ ਦੇ ਨੇੜੇ ਇੱਕ ਵਿਅਕਤੀ ਜਿਹੜਾ ਬਲੂ ਟਰੈਕ ਮਾਊਂਟੇਨ ਬਾਈਕ ਦੇ ਉੱਤੇ ਸੀਗਾ ਉਹਨੇ ਉਹਨੂੰ ਬੱਚੀ ਨੂੰ ਜਿਹੜਾ ਕ੍ਰਾਸ ਦਾ ਸਟਰੀਟ ਬੁਲਾਇਆ ਉਹਨੇ ਉਹਨੂੰ ਬੱਚੀ ਨੂੰ ਕਿਹਾ ਕਿ ਉਹ ਉਹਦੇ ਨਾਲ ਆਵੇ ਜਿਹੜੀ ਵੈਂਕੂਵਰ ਪੁਲਿਸ ਡਿਪਾਰਟਮੈਂਟ ਨੇ ਜਾਣਕਾਰੀ ਦਿੱਤੀ ਆ ਕੱਲ ਜਿਹੜੀ ਨਿਊ ਰਿਲੀਜ਼ ਕੀਤੀ ਆ ਉਹਨਾਂ ਨੇ ਉਹਦੇ ਵਿੱਚ ਜਾਣਕਾਰੀ ਦਿੱਤੀ ਆ ਜਦੋਂ ਉਹ ਚਲੇ ਗਈ ਤੇ ਫਿਰ ਜਿਹੜਾ ਉਹ ਸਟ੍ਰੇਂਜਰ ਸੀਗਾ ਉਹਨੇ ਉਹਨੂੰ ਫਾਲੋ ਕੀਤਾ ਸਾਊਥ ਲੇਨ ਤੱਕ ਜਿਹੜੀ 33rd ਐਵੇਨਿਊ ਦੀ ਆ ਉੱਥੇ ਤੱਕ ਤੇ ਉਹਦੇ ਤੋਂ ਬਾਅਦ ਉਹ ਬੱਚੀ ਜਿਹੜੀ ਸੀਗੀ ਉਹਨੇ ਨੇੜੇ ਇੱਕ ਡਰਾਈਵਰ ਸੀਗਾ ਉਹਨੂੰ ਅਪਰੋਚ ਕੀਤਾ ਔਰ ਉਹਨੂੰ ਕਿਹਾ ਮੈਨੂੰ ਹੈਲਪ ਚਾਹੀਦੀ ਆ ਤੇ ਉਹ ਡਰਾਈਵਰ ਫਿਰ ਉਹਨੂੰ ਬੱਚੀ ਨੂੰ ਜਿਹੜਾ ਸੇਫਲੀ ਘਰ ਲੈ ਕੇ ਗਿਆ ਕਹਿੰਦੇ ਅਸੀਂ ਬਹੁਤ अर्ली ਆ ਇਸ ਇਨਵੈਸਟੀਗੇਸ਼ਨ ਦੇ ਉੱਤੇ ਇਨਫਾਰਮੇਸ਼ਨ ਇਸ ਕਰਕੇ ਰੀਲੀਜ਼ ਕਰ ਰਹੇ ਆ ਕਿ ਜਿਹੜੀ ਕਮਿਊਨਿਟੀ ਆ ਉਹਨੂੰ ਇਹ ਦੱਸਣ ਦੇ ਲਈ ਕਿ ਜਿਹੜੀ ਇਹ ਟ੍ਰਬਲਿੰਗ ਇਨਸੀਡੈਂਟ ਆ ਇਹ ਹੋਇਆ ਹੈ ਪੁਲਿਸ ਨੇ ਜਿਹੜੀ ਬੱਚੀ ਆ ਉਹਦੀ ਸਿਫਤ ਕੀਤੀ ਹੈ ਇਸ ਗੱਲ ਦੇ ਲਈ ਕਿਉਂਕਿ ਉਹਨੇ ਜਿਸ ਤਰੀਕੇ ਦੇ ਨਾਲ ਸਥਿਤੀ ਨੂੰ ਰਿਸਪੌਂਡ ਕੀਤਾ ਇਸ ਇਨਸੀਡੈਂਟ ਸਬੰਧੀ ਤੇ ਉਹਨੇ ਮਤਲਬ ਸਹੀ ਕੀਤਾ ਕਿ ਜਦੋਂ ਵੀ ਉਹਨੂੰ ਲੱਗਿਆ ਤੇ ਜਦੋਂ ਹੀ ਉਹ ਘਰ ਪਹੁੰਚੀ ਫਿਰ ਉਹਨਾਂ ਨੇ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਉਹਦੇ ਤੋਂ ਬਾਅਦ ਫਿਰ ਐਵੀਡੈਂਸ ਜਿਹੜੇ ਇਕੱਠੇ ਕਰਨ ਲੱਗ ਗਏ ਪੁਲਿਸ ਕਹਿੰਦੀ ਆ ਵੀ ਬੱਚੀ ਨੇ ਉਹ ਸਾਰਾ ਕੁਝ ਕੀਤਾ ਜੋ ਉਹਨੂੰ ਕਰਨਾ ਚਾਹੀਦਾ ਸੀ ਉਹਨੂੰ ਪਤਾ ਲੱਗੇਗਾ ਕਿ ਅਸੀਂ ਵੀ ਉਸ ਵੇਲੇ ਖਤਰੇ 'ਚ ਆਤ ਨੂੰ ਕੁਕਲੀ ਨੇੜੇ ਤਰੀਕੇ ਤੇ ਵੀ ਹੈਲਪ ਮੰਗਣ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣੇ ਸੇਫਟੀ ਦੇ ਉੱਤੇ ਪਹੁੰਚ ਗਏ ਪੁਲਿਸ ਨੇ ਉਹਦਾ ਜਿਹੜੀ ਇਮੇਜ ਆ ਉਸ ਵਿਅਕਤੀ ਦਾ ਉਹਨੂੰ ਵੀ ਉਹ ਵੀ ਰਿਲੀਜ਼ ਕੀਤਾ ਆ ਤੇ ਕਿਹਾ ਪੁੱਛਿਆ ਲੋਕਾਂ ਨੂੰ ਜੇ ਕੋਈ ਉਹਨੂੰ ਜਾਣਦਾ ਹੋਵੇ ਤੇ ਸਾਹਮਣੇ ਆਵੇ ਉਹਨੂੰ ਦੱਸਿਆ ਗਿਆ ਕਿ ਇਹ ਵਾਈਟ ਮੈਨ ਆ ਇੱਕ 30ਵਿਆਂ ਦੇ ਵਿੱਚ ਇਹਦੀ ਉਮਰ ਲੱਗਦੀ ਆ ਤੇ ਬੱਸ਼ੀ ਆਈਬ੍ਰੋਜ਼ ਨੇ ਇਹਦੀ ਬੜੀ ਡੀਪ ਵੌਇਸ ਆ ਤੇ ਫੇਸ਼ੀਅਲ ਫੀਚਰ ਉਹਨਾਂ ਨੇ ਦੱਸਿਆ ਕਿ ਹਾਈ ਚੀਕ ਬੋਨਸ ਨੇ ਇਹਦੀਆਂ ਮਤਲਬ ਵੱਡਾ ਜੁਬਾੜਾ ਜਿਵੇਂ ਵਾਈਡ ਜਾ ਆ ਇਹਨਾਂ ਦਾ ਉਹਦਾ ਤੇ ਕੰਨ ਵੱਡੇ ਨੇ ਬੇ ਗੀਅਰਸ ਆ ਵੱਡਾ ਉਹਦਾ ਨੱਕ ਆ ਨੋਜ਼ ਵੀ ਵੱਡਾ ਡਾਰਕ ਕਲਰ ਦੀ ਹੁੱਡੀ ਨੇ ਪਾਈ ਆ ਤੇ ਜਿਹੜੀ ਫਲੈਨਲ ਸ਼ਰਟ ਆ ਥੱਲੇ ਇਹਦੇ ਡਾਰਕ ਜੀਨਸ ਆ ਤੇ ਜਿਹੜੀ ਬਲੈਕ ਇਹਦੇ ਡਾਕ ਮਾਰਟਨ ਸਟਾਈਲ ਸ਼ੂ ਆ ਤੇ ਡਾਰਕ ਬੈਕਪੈਕ ਨੇ ਪਿੱਛੇ ਪਾਇਆ ਤੇ ਬਲੂ ਟ੍ਰੈਕ ਬਾਈਕ ਦੇ ਉੱਤੇ ਇਹ ਜਾ ਰਿਹਾ ਆ ਪੁਲਿਸ ਨੇ ਪੁੱਛਿਆ ਵੀ ਜੇ ਕਿਸੇ ਨੂੰ ਕੋਈ ਜਾਣਕਾਰੀ ਆ ਇਹਦੇ ਬਾਰੇ ਤੇ ਉਹ 604 717 0604 ਦੇ ਉੱਤੇ ਜਾਣਕਾਰੀ ਦੇ ਸਕਦੇ ਆ ਬਹੁਤ ਕੁਝ ਹੋਇਆ ਇੱਥੇ ਪਿਛਲੇ ਸਮੇਂ ਦੇ ਵਿੱਚ ਹਾਲਾਂਕਿ ਜਿਹੜੇ ਰੈਂਡਮ ਅਟੈਕ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹਨਾਂ ਦੇ ਵਿੱਚ ਕਮੀ ਆਈ ਆ ਪਰ ਬਾਵਜੂਦ ਇਸ ਗੱਲ ਦੇ ਜਿਹੜਾ ਕੁਛ ਨਾ ਕੁਛ ਇਦਾਂ ਦੀਆਂ ਜਿਹੜੀਆਂ ਇੱਕਦੋਕਾ ਕトラਮਾ ਮਿਲ ਜਾਂਦੀਆਂ ਪਰ ਇਸ ਬੱਚੀ ਦੀ ਜਿਹੜੀ ਕਹਿ ਲਓ ਉਹਦੀ ਜਿਹੜੀ ਐਕਟਿਵ ਸੀਗੀ ਉਹ ਨੂੰ ਪਤਾ ਸੀ ਉਹਨੂੰ ਸਮਝ ਸੀ ਇਸ ਗੱਲ ਦੀ ਤੇ ਇਸ ਗੱਲ ਨੇ ਉਹਦਾ ਬਚਾਅ ਕਰ ਦਿੱਤਾ ਅਗਲੀ ਖਬਰ ਦੋਸਤੋ অন্ਟੈਰੀਓ ਦੀ অন্ਟੈਰੀਓ ਦੇ ਵਿੱਚ ਆ ਇੱਕ ਵਿਅਕਤੀ ਦੱਸ ਰਿਹਾ ਕਿ 7700 ਡਾਲਰ ਦੀ ਉਹਦੇ ਨਾਲ ਠੱਗੀ ਵਜੀ ਹੈ ਅੱਲਾ ਕੇ ਵਾਪਸ ਹੋ ਗਿਆ ਉਹਦੇ ਪਰ ਫਿਰ ਵੀ ਉਹਨੇ ਲੋਕਾਂ ਨੂੰ ਦੱਸਿਆ ਜ਼ਰੂਰ ਆ ਕਿ ਤੁਸੀਂ ਇਸ ਚੀਜ਼ ਤੋਂ ਕਿਸ ਤਰੀਕੇ ਨਾਲ ਬਚ ਸਕਦੇ ਆ ਇੱਕ ਲਗਜ਼ਰੀ ਵਿਲਾ ਬੁੱਕ ਕੀਤਾ ਉਹਨੇ ਪਪੂਲਰ ਟ੍ਰੈਵਲ ਵੈਬਸਾਈਟ ਆ ਪਰ ਉਹਨਾਂ ਬਾਅਦ ਚ ਪਤਾ ਲੱਗਿਆ ਵੀ ਲਿਸਟਿੰਗ ਫੇਕ ਸੀ ਉਹ ਕਹਿੰਦਾ ਮੈਨੂੰ ਇੰਨਾ ਗੁੱਸਾ ਆ ਇਸ ਗੱਲ ਦੇ ਉੱਤੇ ਕਿ ਇਹ ਇੰਨੀ ਜ਼ਿਆਦਾ ਲੈਜਿਟ ਲੱਗਦੀ ਸੀ ਇੰਨੀ ਜ਼ਿਆਦਾ ਮਤਲਬ ਠੀਕ ਲੱਗਦੀ ਸੀ ਵੀ ਯਕੀਨ ਨਹੀਂ ਕੀਤਾ ਜਾ ਸਕਦਾ ਵੈਰੀ ਗੁੱਡ ਇਹਦਾ ਨਾਮ ਆ ਟਾਈਨੀ ਤੋਂ ਇੰਟੈਰੀਓ ਤੋਂ ਮਿਡਲੈਂਡ ਦੇ ਨੇੜੇ ਦੱਸਿਆ ਜਾ ਰਿਹਾ ਹੈ ਇਹਨੇ ਸਰਚ ਕੀਤੀ ਕਹਿੰਦੇ ਇਹ ਜਗ੍ਹਾ ਕੋਸਟਾ ਰੀਕਾ ਦੇ ਵਿੱਚ ਇੱਕ ਵੈਬਸਾਈਟ booking.com b o o k i n g ਤੇ ਜਿਹੜੀ ਵੈਬਸਾਈਟ ਯੂਜ਼ ਕੀਤੀ ਉਹਨਾਂ ਦੀ ਤੇ ਉੱਥੋਂ ਇਹਨੇ ਜਿਹੜਾ ਲਗਜ਼ਰੀ ਵਿਲਾ ਰੈਂਟ ਕਰਨਾ ਸੀ ਉਹ ਉਹਨੇ ਉੱਥੋਂ ਉਸ ਵੈਬਸਾਈਟ ਤੋਂ ਲੱਭਿਆ ਉਹ ਕਹਿੰਦਾ ਜਨਵਰੀ ਮਹੀਨੇ ਦਾ ਐਂਡ ਹੈਗਾ ਕਿ ਜਦੋਂ ਅਸੀਂ ਇੱਕ ਕੁਇਕ ਡਿਸੀਜਨ ਲਿਆ ਵੀ ਅਸੀਂ ਜਾ ਰਹੇ ਹਾਂ ਕੋਸਟਾ ਰੀਕਾ ਦੇ ਵਿੱਚ ਤਿੰਨ ਹਫ਼ਤਿਆਂ ਦੇ ਲਈ ਉਹ ਜਿਹੜਾ ਵਿਲਾ ਸੀ ਉਹ ਲੱਗਿਆ ਰਾਨੂੰ ਕਿ ਰਿਵਿਊ ਕਾਫੀ ਗੁੱਡ ਸੀਗਾ ਠੀਕ ਸੀਗੇ ਤੇ ਉਹ ਕਹਿੰਦਾ booking.com ਦੇ ਉੱਤੇ 64 ਹੋਰ ਸਾਨੂੰ ਰਿਵਿਊ ਮਿਲੇ ਜਿਨ੍ਹਾਂ ਨੇ 9.8 ਰੇਟਿੰਗ ਇਹਨੂੰ ਦਿੱਤੀ ਸੀ ਸੋ ਪਹਿਲੀ ਗੱਲ ਉਹ ਕਹਿੰਦੇ ਅਸੀਂ ਦੇਖੀ ਵੀ ਇਹਦੀ ਰੇਟਿੰਗ ਕਾਫੀ ਅੱਛੀ ਆ ਉਤਤਪਰ ਉਹਨਾਂ ਨੇ ਉਹਨੂੰ ਬੁੱਕ ਕਰਨ ਦੇ ਲਈ ਓਨਰ ਨਾਲ ਗੱਲਬਾਤ ਕੀਤੀ ਤੇ ਓਨਰ ਕਹਿੰਦਾ ਵੀ ਮੈਂ ਤੁਹਾਡੇ ਨਾਲ WhatsApp ਦੇ ਉੱਤੇ ਮੈਸੇਜ ਕਰਨੇ ਜ਼ਿਆਦਾ ਪ੍ਰੇਫਰ ਕਰੂੰਗਾ ਵੀ ਤੁਸੀਂ ਮੇਰੇ ਨਾਲ ਉੱਥੇ ਗੱਲਬਾਤ ਕਰੋ ਉਹਨਾਂ ਨੇ ਸਿੱਧਾ WhatsApp ਦੇ ਉੱਤੇ ਇੱਕ ਦਿਨ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਤੇ ਪੇਮੈਂਟ ਜਿਹੜੀ ਆ WhatsApp ਦੇ ਥਰੂ ਉਹਨਾਂ ਨੇ ਇੱਕ ਦੂਜੇ ਨਾਲ ਉਹ ਡਿਸਾਈਡ ਕਰ ਲਿਆ ਤੇ ਜਿਹੜਾ 7736 ਡਾਲਰ ਦੇ ਵਿੱਚ ਉਹਨੇ ਵਕੇਸ਼ਨ ਸਪਾਟ ਬੁੱਕ ਕਰ ਲਿਆ ਤੇ ਜਦੋਂ ਉਹਨੇ ਦੇਖਿਆ ਵੀ ਕੋਈ ਹੋਰ ਉਹਨੂੰ ਇਨਫਰਮੇਸ਼ਨ ਨਹੀਂ ਮਿਲ ਰਹੀ ਐ ਇਸ ਬਿੱਲਾ ਦੇ ਬਾਰੇ ਤੇ ਲਿਸਟਿੰਗ ਜਿਹੜੀ ਆ ਉਹ ਚੇਂਜ ਹੋ ਗਈ ਜਦੋਂ ਉਹਨੇ ਜਿਹੜੀ ਫੇਕ ਪਿਕਚਰ ਯੂਜ਼ ਕੀਤੀਆਂ ਸੀ ਉਹਨੇ ਦੇਖਿਆ ਫੇਕ ਲਿਸਟਿੰਗ ਸੀਗੀ ਪਿਕਚਰਸ ਬਦਲ ਗਈਆਂ ਜਿਹੜੀਆਂ ਉਹ ਪਿਕਚਰਸ ਕਈ ਬੁਕਿੰਗ ਦੇ ਲਈ ਬਦਲ ਜਾਂਦੀਆਂ ਤੇ ਉਹਨਾਂ ਨੇ ਫਿਰ booking.com ਨੂੰ ਕੰਪਲੇਨ ਕੀਤੀ ਤੇ ਵੀ ਉਹ ਕਹਿੰਦੇ ਉਹਨਾਂ ਨੇ ਕਿਹਾ ਵੀ ਅਸੀਂ ਤੇ ਤੁਹਾਡਾ ਇਹੀ ਕਰ ਸਕਦੇ ਹਾਂ ਵੀ 500 ਡਾਲਰ ਤੱਕ ਦਾ ਹੀ ਖਰਚਾਨਾ ਤੁਹਾਡਾ ਦੇ ਸਕਦੇ ਹਾਂ ਤੁਸੀਂ ਲੈ ਲਓ ਪਰ ਉਹਨਾਂ ਨੇ ਲਿਆ ਨਹੀਂ ਕਿਉਂਕਿ 570 700 ਡਾਲਰ ਦਾ ਤਾਂ ਨੁਕਸਾਨ ਹੋਇਆ ਤੇ ਉਹ ਇਹ ਕਹਿੰਦੇ ਆ ਕਿ ਜਿਹੜੀਆਂ ਜਦੋਂ ਤੁਸੀਂ ਅ ਮਤਲਬ ਟ੍ਰੈਵਲ ਵੈਬਸਾਈਟ ਤੋਂ ਬਾਹਰ ਜਾ ਕੇ ਕਿਸੇ ਤਰ੍ਹਾਂ ਓਪਰੇਟ ਕਰ ਦੇ ਜਿੱਦ ਦਿਨਾਂ ਨੇ ਉਹਦਾ ਵਟਸਐਪ ਨੰਬਰ ਲੈ ਲਿਆ ਤੇ ਵਟਸਐਪ ਦੇ ਉੱਤੇ ਉਹਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਫਿਰ ਉੱਥੇ ਪ੍ਰੋਟੈਕਸ਼ਨ ਨਹੀਂ ਮਿਲਦੀ ਸੋ ਬੁਕਿੰਗ.com ਆ ਜਾਂ ਯਰ ਬੀਐਨਵੀ ਆ ਉਹ ਕਹਿੰਦੇ 100% ਉਹ ਮਤਲਬ ਬੁਕਿੰਗ ਪਲੇਟਫਾਰਮ ਦੇ ਉੱਤੇ ਇਸ ਤਰੀਕੇ ਦੇ ਨਾਲ ਕੀਤਾ ਜਾਂਦਾ ਵੀ ਤੁਸੀਂ ਜਿਹੜੀ ਇੰਡੀਪੈਂਡੈਂਟਲੀ ਮਨੀ ਕਿਸੇ ਵੀ ਤਰ੍ਹਾਂ ਨਾ ਭੇਜੋ ਜਾਂ ਤੇ ਜਿਹੜੀ ਵੈਬਸਾਈਟ ਆ ਉਹਦੇ ਥਰੂ ਉਹਨਾਂ ਦਾ ਜਿਹੜਾ ਸਿਸਟਮ ਆ ਉਹਦੇ ਥਰੂ ਪੈਸਾ ਭੇਜਿਆ ਜਾਵੇ ਤੁਹਾਨੂੰ ਉਹ ਕਹਿੰਦੇ ਹਮੇਸ਼ਾ ਹੀ ਜਿਹੜੇ ਅਰੇਂਜਮੈਂਟ ਕਰਨੇ ਇਸ ਪਲੇਟਫਾਰਮ ਦੇ ਉੱਤੇ ਤੇ ਉਹਨਾਂ ਨੇ ਜਿਹੜੀ ਜਦੋਂ ਗੱਲਬਾਤ ਕੀਤੀ ਤੇ ਬਾਅਦ ਦੇ ਵਿੱਚ ਫਿਰ ਕੰਪਨੀ ਨੇ ਕਿਹਾ ਵੀ ਅਸੀਂ ਤੁਹਾਡੇ 7735 ਡਾਲਰ ਤੇ 86 ਸੈਂਟ ਦੇ ਦਿੰਨੇ ਆ ਉਹਨਾਂ ਨੂੰ ਥੋੜਾ ਜਿਹਾ ਸੁੱਖ ਦਾ ਸਾਹ ਆਇਆ ਪਰ ਲੋਕਾਂ ਨੂੰ ਉਹਨਾਂ ਨੇ ਇਹ ਦੱਸਿਆ ਕਿ ਇਸ ਤਰੀਕੇ ਦੇ ਨਾਲ ਕਰਨਾ ਤੁਹਾਡੇ ਲਈ ਖਤਰਨਾਕ ਹੋ ਸਕਦਾ ਜਿੱਥੇ ਤੱਕ ਹੋ ਸਕਦਾ ਆਪਣਾ ਵਿਚਾਰ ਰੱਖੋ ਵੈਬਸਾਈਟ ਬਿਲਕੁਲ ਲੈਜਿਟ ਲੱਗਦੀਆਂ ਦੇਖਣ ਨੂੰ ਅਸਲੀ ਲੱਗਦੀਆਂ ਪਰ ਫਿਰ ਵੀ ਕਿਤੇ ਨਾ ਕਿਤੇ ਧੋਖਾ ਹੋ ਜਾਂਦਾ ਨੁਕਸਾਨ ਹੋ ਜਾਂਦਾ ਇਸ ਗੱਲ ਦਾ ਜਿਹੜਾ ਖਿਆਲ ਆ ਰੱਖਿਆ ਜਾਣਾ ਚਾਹੀਦਾ ਅਗਲੀ ਗੱਲਬਾਤ ਦੋਸਤੋ ਇੱਕ ਨਵੇਂ ਐਵੀਡੈਂਸ ਆਇਆ ਸਾਹਮਣੇ ਨਵੀਆਂ ਗੱਲਾਂਬਾਤਾਂ ਸਾਹਮਣੇ ਆਈਆਂ ਜਿਹਦੇ ਵਿੱਚ ਇਨਸੈਂਟਿਵ ਦਿੱਤੇ ਗਏ ਆ ਲੋਕਾਂ ਨੂੰ ਈ-ਬਾਈਕ ਖਰੀਦਣ ਦੇ ਲਈ ਤੇ ਉਹ ਈ-ਬਾਈਕ ਖਰੀਦਣ ਦੇ ਨਾਲ ਜਿਹੜੀ ਕਾਰਾਂ ਦੀ ਵਰਤੋਂ ਆ ਉਹ ਘਟ ਗਈ ਆ ਜਿਹੜੇ ਈ-ਬਾਈਕ ਇਨਸੈਂਟਿਵ ਪ੍ਰੋਗਰਾਮ ਆ ਲੌਂਚ ਕੀਤਾ ਗਿਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਜਿਹਦੇ ਵਿੱਚ ਵਿਕਟੋਰੀਆ ਏਰੀਆ ਦਾ ਜਿਹੜਾ ਸ਼ਹਿਰ ਸੈਂਟਰ ਉੱਥੇ ਉਹਨਾਂ ਨੇ ਜਿਹੜੇ ਬਾਅਰ ਆ ਉਹਨਾਂ ਨੂੰ ਆਫਰ ਕੀਤਾ ਕਿ ਤੁਹਾਨੂੰ 350 ਡਾਲਰ ਤੋਂ ਲੈ ਕੇ 1600 ਡਾਲਰ ਤੱਕ ਦਾ ਰਿਬੇਟ ਦਵਾਂਗੇ ਜਿਹੜੇ ਪਾਇਲਟ ਪ੍ਰੋਗਰਾਮ ਸੀ 2021 ਤੇ 2022 ਦੇ ਵਿੱਚ ਸਟੱਡੀ ਜਿਹੜੀ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ ਨੇ ਕੀਤੀ ਆ ਉਹਦੇ ਵਿੱਚ ਉਹ ਇਹ ਗੱਲਬਾਤ ਸਾਹਮਣੇ ਆਈ ਆ ਕਿ ਈ-ਬਾਈਕ ਅਡਾਪਸ਼ਨ ਵਧ ਗਈ ਕਮਿਊਨਿਟੀ ਦੇ ਵਿੱਚ 60% ਜਿਹੜੇ ਪਰਚੇਜ਼ਰ ਆਓ ਬਿਲਕੁਲ ਨਵੇਂ ਆ ਸਾਈਕਲਿੰਗ ਦੇ ਉਹਨਾਂ ਨੇ ਖਰੀਦਿਆ ਵੀ ਪਹਿਲਾਂ ਉਹਨੇ ਕਦੇ ਸਾਈਕਲ ਚਲਾਇਆ ਹੀ ਨਹੀਂ ਜੀ ਚਲਾਇਆ ਸਿੱਧੇ ਈ ਬਾਈਕ ਦੇ ਉੱਤੇ ਗਏ ਆ ਜਿਹੜੇ ਉਹਨਾਂ ਨੇ ਲਿਆ ਉਹ ਕਾਫੀ ਮਤਲਬ ਜਿਹੜੇ ਇਹਦੇ ਵਿੱਚ ਪਾਰਟ ਲਿਆ ਉਹਨਾਂ ਨੇ ਕਾਫੀ ਜਿਹੜੀ ਵਹੀਕਲ ਟਰੈਵਲ ਆ ਉਹਨਾਂ ਦਾ 48 ਕਿਲੋਮੀਟਰ ਉਹਨਾਂ ਦਾ ਐਵਰੇਜ ਹੈਗਾ ਇਹਦੇ ਵਿੱਚ ਵੀ ਡਿਕਰੀਸ ਹੋਇਆ ਟਰੈਵਲ ਬਿਹੇਵੀਅਰ ਬਹੁਤ ਜ਼ਿਆਦਾ ਜਿਹੜਾ ਇਸ ਤਰੀਕੇ ਦੇ ਨਾਲ ਬਦਲਿਆ ਆ ਤੇ ਜਦੋਂ ਉਹਨਾਂ ਨੇ ਜਿਹੜਾ ਇਹਦੇ ਵਿੱਚ ਦੇਖਿਆ ਆ ਕਿ ਡਬਲ ਜਿਹੜੇ ਡਿਜੀਟ ਦੇ ਵਿੱਚ ਸ਼ਿਫਟ ਹੋਈ ਆ ਟਰੈਵਲ ਬਿਹੇਵੀਅਰ ਦੇ ਵਿੱਚ ਜਿਹੜੇ ਸਾਈਕਲਿੰਗ ਦੇ ਐਡਵੋਕੇਟਸ ਨੇ ਉਹ ਇਹਨੂੰ ਕਹਿੰਦੇ ਆ ਕਿ ਜਿਹੜੇ ਈ-ਵਾਈਕਸ ਆ ਲੋਕਾਂ ਨੂੰ ਇਹਨੂੰ ਯੂਜ਼ ਕਰਨਾ ਚਾਹੀਦਾ ਕਾਰਨ ਨਾਲੋਂ ਜ਼ਿਆਦਾ ਜਾਂ ਜ਼ਿਆਦਾ ਯੂਜ਼ ਕਰ ਰਹੇ ਆ ਕਿ ਰੀਜ਼ਨ ਇਹ ਆ ਕਿ ਜਿਹੜੇ ਕੋਰੀਅਰਸ ਆ ਉਹ ਸਾਰੇ ਬਾਈਕ ਦੇ ਉੱਤੇ ਆ ਔਰ ਬਹੁਤ ਫਾਸਟਰ ਵੇ ਆ ਇਹ ਡਰਾਈਵ ਕਰਨ ਦੇ ਲਈ ਜਿਹੜੇ ਇਹ ਹੱਬ ਸਾਈਕਲਿੰਗ ਵੈਨਕੂਵਰ ਆਉਣਾਂ ਦੇ ਜਿਹੜੇ ਹੈਗੇ ਆ ਪ੍ਰੈਜ਼ੀਡੈਂਟ ਉਹਨਾਂ ਨੇ ਗੱਲਬਾਤ ਅਸੀਂ ਆ ਕਿ ਲੋਕਾਂ ਨੂੰ ਮਤਲਬ ਮੌਕਾ ਦਿੰਦਾ ਰਿਪਲੇਸ ਕਰਨ ਦਾ ਸ਼ਾਰਟਰ ਡਿਸਟੈਂਸ ਜਿਹੜਾ ਵਹੀਕਲ ਟ੍ਰਿਪਸ ਨੂੰ ਤੁਸੀਂ ਕਾਰ ਦੇ ਵਿੱਚ ਜਾਣਾ ਫਿਰ ਅੱਗੇ ਪਾਰਕਿੰਗ ਲੱਭਣੀ ਫਿਰ ਉੱਥੇ ਜਾਣਾ ਉਹਦੇ ਨਾਲ ਜਿਹੜਾ ਈ-ਬਾਈਕ ਬਹੁਤ ਸੌਖਾ ਤਰੀਕਾ ਆ ਥੋੜੇ ਡਿਸਟੈਂਸ ਦੇ ਲਈ ਉੱਥੇ ਕਾਰਾਂ ਤੋਂ ਬਚਾ ਕੀਤਾ ਜਾ ਸਕਦਾ ਜਿਹੜੇ ਸ਼ਾਰਟਰ ਡਿਸਟੈਂਸ ਵਹੀਕਲ ਟ੍ਰਿਪਸ ਨੇ ਕਾਰਾਂ ਦੇ ਵਿੱਚ ਕਰਨੇ ਸੀ ਔਰ ਪਲੇਸ ਹੋ ਗਈ ਹੈ ਇਹ ਬਾਈਕ ਦੇ ਨਾਲ ਤੇ ਹੁਣ ਇਹ ਵੇਰੀ ਤਾਂ ਕਰਦਾ ਹੈ ਹਰ ਇੱਕ ਥਾਂ ਦੇ ਉੱਤੇ ਪਰ ਈ-ਬਾਈਕ ਵੀ ਕੋਈ 800 ਡਾਲਰ ਤੋਂ ਲੈ ਕੇ 4000 ਡਾਲਰ ਦੇ ਵਿੱਚ ਵਿੱਚ ਕਿਸੇ ਥਾਂ ਦੇ ਉੱਤੋਂ ਵੀ ਮਿਲ ਜਾਂਦਾ ਆ ਸੋ ਐਵਰੇਜ 1500 ਡਾਲਰ ਦਾ ਬਾਈਕ ਜਿਹੜਾ ਲੋਕ ਇਹ ਲੈਂਦੇ ਆ ਐਕਸਪਰਟ ਇਹ ਕਹਿੰਦੇ ਆ ਕਿ ਈ-ਬਾਈਕ ਦੇ ਨਾਲ ਤੁਹਾਡੇ ਕਾਫੀ ਸਾਰੇ ਪੈਸੇ ਬਚ ਜਾਂਦੇ ਆ ਕਿ ਤੁਸੀਂ ਗੈਸ ਵਿਚਾਰ ਰਹੇ ਤੁਸੀਂ ਵਹੀਕਲ ਦਾ ਵੇਅਰ ਐਂਡ ਟਾਇਰ ਵਿਚਾਰ ਰਹੇ ਆ ਜੇ ਪਹਿਲਾ ਪੇਮੈਂਟ ਦੇ ਉੱਤੇ ਲਈ ਆ ਤੁਸੀਂ ਉਹਦੀ ਲੋਨ ਲਿਆ ਆ ਤੇ ਉਹਦੀ ਤੁਹਾਡੀ ਪੇਮੈਂਟ ਬਚ ਰਹੀ ਹੈ ਕਿੰਨਾ ਖੁਸ਼ੀ ਇਹਦੇ ਨਾਲ ਬਚ ਰਿਹਾ ਆ ਆ ਦੂਜਾ ਇਹ ਆ ਕਿ ਜਿਹੜਾ ਇਹਨੂੰ ਕਿਸੇ ਵੀ ਥਾਂ ਦੇ ਉੱਤੇ ਪਾਰਕ ਕਰਨਾ ਸੌਖਾ ਆ ਸੋ ਜਿਹੜਾ ਬਹੁਤ ਵੱਡਾ ਗ੍ਰੀਨ ਹਾਊਸ ਗੈਸਸ ਦਾ ਸੋਰਸ ਆ ਇਸ ਵੇਲੇ ਉਹ ਗੈਸ ਹੀ ਹੇਅ ਮਿਸ਼ਣਾ ਸੋ ਜੋ ਪਰਸਨਲ ਟ੍ਰਾਂਸਪੋਰਟੇਸ਼ਨ ਤੇ ਇਹਦਾ ਸਿੱਧਾ ਹੀ ਉਹਦੇ ਨਾਲ ਸੰਬੰਧ ਦੱਸਿਆ ਜਾ ਰਿਹਾ ਜਿਹੜੇ ਰਿਸਰਚਸ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਇਨਸੈਂਟਿਵ ਪ੍ਰੋਗਰਾਮਸ ਆ ਇਹ ਹੋਰ ਲੋਕਾਂ ਨੂੰ ਪੁਸ਼ ਕਰ ਸਕਦੇ ਆ ਤੁਸੀਂ ਬਾਈਕ ਦੇ ਉੱਤੇ ਇਨਸੈਂਟਿਵ ਦੇ ਦਿਓ ਉਹਨਾਂ ਨੂੰ ਜ਼ਿਆਦਾ ਦੇ ਦਿਓ ਖੁੱਲ੍ਹ ਜ਼ਿਆਦਾ ਮਨੀ ਦੇਣ ਲੱਗ ਜਿਓ ਤੇ ਉਹਨਾਂ ਦਾ ਹੋਰ ਫਾਇਦਾ ਹੋਊਗਾ ਤੇ ਦੂਜਾ ਹੈਗਾ ਕਿ ਜਿਹੜੇ ਰੋਡ ਜਿਹੜੇ ਇੱਥੇ ਬਾਈਕ ਫ੍ਰੈਂਡਲੀ ਹੋਣੇ ਚਾਹੀਦੇ ਆ ਜ਼ਿਆਦਾ ਲੋਕ ਉੱਥੇ ਇਹਨੂੰ ਯੂਜ਼ ਕਰਨ ਤੇ ਇਹਦੇ ਨਾਲ ਕਾਫੀ ਜ਼ਿਆਦਾ ਵਾਤਾਵਰਣ ਦਾ ਵੀ ਫਾਇਦਾ ਆ ਤੇ ਦੂਜਾ ਇਹਦੇ ਨਾਲ ਲੋਕਾਂ ਦੇ ਪੈਸੇ ਵੀ ਬਚ ਰਹੇ ਆ ਕੈਨੇਡਾ ਦੇ ਵਿੱਚ ਅਗਲੀ ਖਬਰ ਜਿਹੜੀ ਆ ਉਹ ਇਹ ਆ ਕਿ ਸਿੰਗਲ ਯੂਜ਼ ਪਲਾਸਟਿਕ ਬੈਨ ਦੇ ਸਬੰਧੀ ਗੱਲਬਾਤ ਚੱਲ ਰਹੀ ਹੈ ਤੇ ਵੱਖ-ਵੱਖ ਸ਼ਹਿਰਾਂ ਨੇ ਜਾਂ ਉਹਨਾਂ ਨੇ ਆਪਣੀ ਇਹਨੂੰ ਜਿਹੜੀ ਸਿੰਗਲ ਯੂਜ਼ ਪਲਾਸਟਿਕ ਆ ਇਹਨੂੰ ਘਟਾਉਣ ਦੇ ਲਈ ਵੱਖਰੇ-ਵੱਖਰੇ ਤਰੀਕੇ ਅਪਣਾਏ ਆ ਜਿਹੜੀ ਗਲੋਬਲ ਪਲਾਸਟਿਕ ਕੰਜ਼ਮਪਸ਼ਨ ਆ ਉਹ 4 ਗੁਣਾ ਹੋ ਗਈ ਹੈ ਪਿਛਲੇ 3 ਸਾਲਾਂ ਦੇ ਵਿੱਚ ਤੇ ਇਹਦੇ ਵਿੱਚੋਂ ਜਿਹੜੀ ਸਿਰਫ 9% ਆ ਜਿੰਨੀ ਪਲਾਸਟਿਕ ਯੂਜ਼ ਹੁੰਦੀ ਹੈ ਉਹ ਰੀਸਾਈਕਲ ਕੀਤੀ ਜਾ ਸਕਦੀ ਹੈ ਬਾਕੀ ਰੀਸਾਈਕਲ ਨਹੀਂ ਹੁੰਦੀ ਸੋ ਈਵਨ ਕੈਨੇਡਾ ਦੇ ਵਿੱਚ ਵੀ ਬਾਕੀ ਜਿਹੜੀ ਆ ਉਹ ਲੈਂਡਫਿਲ ਦੇ ਵਿੱਚ ਜਾਂਦੀ ਆ ਜਾਂ ਫਿਰ ਤੁਹਾਨੂੰ ਪਤਾ ਕਿ ਉਹ ਕੂੜੇ ਕਰਕਟ ਦੇ ਵਿੱਚ ਚਲੀ ਜਾਂਦੀ ਆ ਸੋ ਜਿਹੜਾ ਬੈਨ ਕੀਤਾ ਨੇ 6 ਆਪਣੀ ਕਿਸਮ ਦੀਆਂ ਸਿੰਗਲ ਯੂਜ਼ ਪਲਾਸਟਿਕ ਆਈਟਮਸ ਦੇ ਉੱਤੇ ਉਹਦੇ ਲੀਗਲ ਸੈਟਬੈਕ ਵੀ ਆਏ ਆ ਰਿਸਰਚਰਸ ਇਹ ਕਹਿੰਦੇ ਆ ਕਿ ਜਿਹੜੀ ਕੋਚ ਯੂਨੀਵਰਸਿਟੀ ਦੇ ਵਿੱਚ ਨੀ ਸਟੱਡੀਜ਼ ਕੀਤੀਆਂ ਗਈਆਂ ਸਸਟੇਨੇਬਿਲਟੀ ਜਿਹੜੀ ਫੂਡ ਸਰਵਿਸ ਆਪਰੇਸ਼ਨਸ ਦੇ ਵਿੱਚ ਉਹ ਕਹਿੰਦੇ ਆ ਕਿ ਰੀਸਾਈਕਲਿੰਗ ਓਨੀ ਜ਼ਿਆਦਾ ਨਹੀਂ ਹੋ ਰਹੀ ਇਹਦੇ ਵਿੱਚ ਜਿੰਨੀ ਹੋਣੀ ਚਾਹੀਦੀ ਆ ਲੋਕਲ ਜਿਹੜੀਆਂ ਗਵਰਨਮੈਂਟ ਨੇ ਉਹਦੇ ਵਿੱਚ ਕੋਸ਼ਿਸ਼ ਕਰ ਰਹੀਆਂ ਕਿ ਪਲਾਸਟਿਕ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਘਟਾਇਆ ਜਾ ਸਕੇ ਜਿਦਾ ਮੌਂਟਰੀਅਲ ਆ ਜਾਂ ਅਲਬਰਟਾ ਦੇ ਵਿੱਚ ਬੈਫਾ ਉਹ ਇਸ ਪਾਸੇ ਜ਼ਿਆਦਾ ਧਿਆਨ ਦੇ ਰਹੇ ਆ ਤੇ ਕਾਮਯਾਬੀ ਇਸ ਪਾਸੇ ਬਾਕੀਆਂ ਨਾਲੋਂ ਜ਼ਿਆਦਾ ਹੋਈ ਹੈ ਜਿਵੇਂ ਕੈਲਗਰੀ ਆ ਵੈਂਕੂਵਰ ਆ ਉੱਥੇ ਸੈਟਬੈਕਸ ਹੋਏ ਆ ਇਸ ਚੀਜ਼ ਦੇ ਲੋਕਾਂ ਨੇ ਵਿਰੋਧ ਕੀਤਾ ਇਵਨ ਕੁਝੜੀਆਂ ਪਾਲਿਸੀਆਂ ਉਹਨਾਂ ਨੂੰ ਮਤਲਬ ਰੀਪੀਲ ਵੀ ਕਰਨਾ ਪਿਆ ਸੋ ਇਹ ਇੱਕ ਵੱਡਾ ਇੱਥੇ ਜਿਹੜੀਆਂ ਹੁਣ ਮਿਊਨਿਸਪਲ ਬੈਨ ਆ ਕੁਝ ਥਾਵਾਂ ਦੇ ਉੱਤੇ ਸਿੰਗਲ ਯੂਜ਼ ਪਲਾਸਟਿਕ ਦੇ ਉੱਤੇ ਜਿਹੜੇ ਇੰਡੀਵਿਜੂਅਲ ਸਿਟੀਆਂ ਨੇ ਟਾਊਨਸ ਨੇ ਉਹ ਪਿੱਛੇ ਆਇਨਾ ਐਫਰਟਸ ਦੇ ਸਿੰਗਲ ਯੂਜ਼ ਪਲਾਸਟਿਕ ਬੈਗਾਂ ਦੇ April 2 2007 ਨੂੰ Leaf Reports ਉੱਥੇ ਜਿਹੜਾ ਇਹ ਪਹਿਲੀ ਮਿਊਨਿਸਪੈਲਿਟੀ ਸੀਗੀ ਨਾਰਥ ਅਮਰੀਕਾ ਦੇ ਵਿੱਚ ਜਿਨੇ ਬੈਨ ਕੀਤਾ ਪਲਾਸਟਿਕ ਬੈਗਸ ਨੂੰ ਬਹੁਤ ਸਾਰੇ ਹੋਰ ਸੀਗੇ ਇੱਥੇ ਜਿਨ੍ਹਾਂ ਨੇ ਬਾਅਦ ਦੇ ਵਿੱਚ ਇਹਨੂੰ ਫਾਲੋ ਕੀਤਾ ਮਿਊਨਿਸਪਲ ਜਿਹੜੀ ਗਵਰਨਮੈਂਟ ਆ ਟਿਪਿਕਲੀ ਉਹ ਜ਼ਿੰਮੇਵਾਰ ਹੁੰਦੀ ਆ ਕਿ ਲੋਕਲ ਵੇਸਟ ਜਾਂ ਰੀਸਾਈਕਲਿੰਗ ਦੇ ਨਾਲ ਉਹਨਾਂ ਨੇ ਡੀਲ ਕਰਨਾ ਹੈ ਤੇ ਇੰਪੈਕਟ ਇਨ ਆਪਰੇਸ਼ਨਸ ਦਾ ਸਿੱਧਾ ਉਹਨਾਂ ਦੇ ਬਜਟ ਦੇ ਉੱਤੇ ਪੈਣਾ ਹੈ ਸੋ ਇਹਦੇ ਵਿੱਚ ਇਹ ਆ ਕਿ ਜਿਹੜੀ ਬਹੁਤੀ ਸਿੰਗਲ ਯੂਜ਼ ਪਲਾਸਟਿਕ ਰੈਗੂਲੇਸ਼ਨਸ ਨੇ ਕੈਨੇਡਾ ਦੇ ਵਿੱਚ ਉਹ ਲੋਕਲ ਨੇ ਤੇ ਬਹੁਤੇ ਜਿਹੜੇ ਨੇ ਉਹ ਫਿਰ ਜਿਹੜੀਆਂ ਬਹੁਤ ਵੱਖਰੀਆਂ ਵੱਖਰੀਆਂ ਸਟ੍ਰੈਟਜੀਜ਼ ਯੂਜ਼ ਕਰ ਰਹੇ ਮੌਂਟਰੀਅਲ ਨੇ ਇੱਕ ਵੱਡੀ ਰੇਂਜ ਜਿਹੜੀ ਆ ਸਿੰਗਲ ਯੂਜ਼ ਪਲਾਸਟਿਕ ਦੀ ਮਾਰਚ 23 ਦੇ ਵਿੱਚ ਬੈਨ ਕਰ ਦਿੱਤੀ ਸੀ ਸਿਟੀ ਨੇ ਇਹ ਕਿਹਾ ਸੀ ਕਿ ਜਿਹੜੀ ਜ਼ਿਆਦਾ ਪਬਲਿਕ ਟਰੈਸ਼ ਕੈਨਸ ਆ ਉਹ ਦਿੱਤੇ ਜਿੰਨੇ ਦੇ ਸਕਦੇ ਸੀ ਪਲਾਸਟਿਕ ਨੂੰ ਪਲਾਸਟਿਕ ਯੂਜ਼ ਵੱਧ ਗਈ ਤੇ ਇਹਦੇ ਤੋਂ ਬਾਅਦ ਇਹਨਾਂ ਨੇ ਜਿਹੜੇ ਇਸ ਚੀਜ਼ ਨੂੰ ਜਿਹੜਾ ਕਮੇਟੀ ਬਣਾਈ ਇਕੋਲੋਜੀਕਲ ट्रांजिशन ਦੀ ਤੇ ਫਿਰ ਜਿਹੜਾ ਇਹ ਕੰਮਕਾਰ ਕੀਤਾ ਗਿਆ ਸਿਟੀ ਦਾ ਜਿਹੜਾ ਨਿਯਮ ਆ ਉਹਦੇ ਵਿੱਚ ਸਾਰੀਆਂ ਪਲਾਸਟਿਕਸ ਕੱਪਸ ਸਟੇਰ ਸਟਿਕਸ ਸਟਾਰਸ ਔਨਸਾਈਟ ਕੰਪਸਮਸ਼ਨ ਟੈਂਸਲਸ ਜਿਹੜੀ ਪਲਾਸਟਿਕ ਯੂਟੈਂਸਲਸ ਡਿਲੀਵਰੀ ਤੇ ਟੇਕ ਆਊਟ ਦੇ ਉੱਤੇ ਤੇ ਜਿਹੜੇ ਪੋਲਿਸਟਾਇਰੀਨ ਜਿਹੜੀ ਪਲਾ ਪਲੇਟਸ ਹੈਗੀਆਂ ਉਹ ਕੰਟੇਨਰਸ ਸਟ੍ਰੇਜ਼ ਲਿਡਸ ਹਰ ਇੱਕ ਥਾਂ ਦੇ ਉੱਤੇ ਕੁਝ ਐਕਸੈਪਸ਼ਨਸ ਦੇ ਨਾਲ ਐਕਸੈਪਸ਼ਨਸ ਦੇ ਨਾਲ ਜਿਹੜੇ ਆ ਉਹਨਾਂ ਨੂੰ ਬੈਨ ਕਰ ਦਿੱਤਾ ਸੋ ਉਹਦੇ ਤੋਂ ਲੈ ਕੇ ਹੁਣ ਤੱਕ ਇਹ ਤਬਦੀਲੀ ਹੋ ਰਹੀ ਆ ਜਿੱਥੇ ਦੁਨੀਆ ਦੇ ਵਿੱਚ ਕਿਹਾ ਜਾ ਰਿਹਾ ਕਿ ਇਹਨੂੰ ਬੰਦ ਕਰ ਦੇਣਾ ਚਾਹੀਦਾ ਉਥੇ ਸਿਟੀਜ਼ ਆਪਣੇ ਪੱਧਰ ਦੇ ਉੱਤੇ ਕੰਮ ਕਰ ਰਹੇ ਆ ਲੋਕ ਆਪਣੇ ਪੱਧਰ ਦੇ ਉੱਤੇ ਕੰਮ ਕਰ ਰਹੇ ਆ ਜਿਹੜੀ ਮਾਈਕਰੋ ਪਲਾਸਟਿਕ ਆ ਕੋਈ ਮਤਲਬ ਨਹੀਂ ਹੈ ਕਿ ਤੁਸੀਂ ਪਲਾਸਟਿਕ ਦੀਆਂ ਚੀਜ਼ਾਂ ਦੇ ਵਿੱਚ ਪਾ ਕੇ ਆਪਣੇ ਕਿਚਨ ਦੇ ਵਿੱਚ ਸਮਾਨ ਸਟੋਰ ਕਰਦੇ ਆ ਤੁਸੀਂ ਉਹਦੇ ਵਿੱਚ ਮਾਈਕ੍ਰੋਚ ਗਰਮ ਕਰਦੇ ਆ ਹਰ ਇੱਕ ਥਾਂ ਦੇ ਉੱਤੇ ਬੱਚਿਆਂ ਦੇ ਪੀਣ ਵਾਲੇ ਦੁੱਧ ਤੱਕ ਮਾਈਕ੍ਰੋਪਲਾਸਟਿਕ ਪਾਈ ਜਾ ਰਹੀ ਹੈ ਜੁਨੀਸਿਟੀਜ਼ ਨੇ ਇਹਨੂੰ ਘਟਾਉਣ ਦਾ ਯਤਨ ਕਰ ਰਿਹਾ ਹੈ ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ